ਇੱਕ ਅਸੀਂ ਕੱਲ੍ਹ ਮੁਕੱਦਮਾ ਨੰਬਰ 96 ਰਜਿਸਟਰ ਕੀਤਾ ਸੀ ਅੰਡਰ ਸੈਕਸ਼ਨ 103 ਜੀਵਨ 1, 3 ਜੀਵਨ 5 ਤੇ 238 BNSS, ਜੋ ਕਿ 302, 34 ਤੇ 201 IPC ਹੁੰਦਾ ਹੈ ਪੁਰਾਣੇ ਲਾਅ ਦੇ ਮੁਤਾਬਕ। ਜੋ ਸਾਡੇ ਕੋਲ ਇੱਕ ਪਵਨ ਕੁਮਾਰ ਨੇ ਸਟੇਟਮੈਂਟ ਲਿਖਾਈ ਵੀ ਉਹਦਾ ਰਿਸ਼ਤੇਦਾਰ ਤਰਸੇਮ, ਜੋ ਕਿ ਉਰਦਨ ਪਿੰਡ ਦਾ ਰਹਿਣ ਵਾਲਾ ਹੈ, ਇਹ ਮਿਤੀ 20 ਤਰੀਕ ਨੂੰ ਆਪਣੇ ਘਰੋਂ ਨਿਕਲਿਆ ਸੀ ਰੇਹੜਾ ਲੈ ਕੇ ਤੇ ਇਹ ਉਸ ਦਿਨ ਦਾ ਮਿਸਿੰਗ ਸੀਗਾ। ਫੈਮਿਲੀ ਨੇ ਕੱਲ੍ਹ ਸਵੇਰੇ ਆਪਦੇ ਤੌਰ ਤੇ 3-4 ਦਿਨ ਪੜਤਾਲ ਕਰਨ ਤੋਂ ਬਾਅਦ ਸਾਡੇ ਕੋਲ ਆ ਕੇ ਇਸ ਬਾਬਤ ਰਿਪੋਰਟ ਲਿਖਾਈ। ਅਸੀਂ ਤੁਰੰਤ ਮਿਸਿੰਗ ਦੀ ਰਿਪੋਰਟ ਲਿਖਣ ਤੋਂ ਬਾਅਦ ਇਹਦੇ ਤੇ ਵਰਕਆਊਟ ਕੀਤਾ ਤਾਂ ਦੇਖਣ ਤੇ ਪਾਇਆ ਗਿਆ ਕਿ ਇੱਕ ਪਿੰਡ ਦੇ ਇੱਕ ਕੈਮਰੇ ਵਿੱਚ ਸ਼ੁਭਮ ਉਰਫ ਸ਼ੁਭੀ, ਜੋ ਖੇੜਾ ਗੱਜੂ ਦਾ, ਇਹਦੇ ਨਾਲ ਇਹ ਬੰਦਾ ਵਿਅਕਤੀ ਬਹਿ ਕੇ ਜਾ ਰਿਹਾ ਸੀ ਮੋਟਰਸਾਈਕਲ ਤੇ। ਤੇ ਸ਼ੁਭਮ ਉਰਫ ਸ਼ੁਭੀ ਦੀ ਪੁੱਛਗਿੱਛ ਕੀਤੀ ਗਈ ਤੇ ਸਟੇਟਮੈਂਟ ਲਿੱਤੀ ਗਈ ਪਵਨ ਕੁਮਾਰ ਦੀ, ਜਿਹਦੀ ਸਟੇਟਮੈਂਟ ਮੁਤਾਬਕ ਇਹ ਸ਼ੁਭਮ ਉਰਫ ਸ਼ੁਭੀ, ਗੁਰਪ੍ਰੀਤ ਤੇ ਕਰਨ ਨੇਪਾਲੀ ਤੇ ਟੋਨੀ ਮਾਣਕਪੁਰ ਨੇ, ਇਹਨਾਂ ਨੇ ਇਹਦੇ ਭਰਾ ਦੀ ਇੱਥੇ SYL ਦੀ ਜੰਗਲਾਂ 'ਚ ਲਿਜਾ ਕੇ ਸ਼ਰਾਬ ਪੀਤੀ ਸੀ ਇਹਨਾਂ ਸਾਰਿਆਂ ਨੇ। ਉਸ ਤੋਂ ਬਾਅਦ ਉਹਦੇ ਸਿਰ 'ਤੇ ਅਟੈਕ ਕਰਕੇ ਉਹਦਾ ਕਤਲ ਕਰਤਾ ਸੀ। ਕਤਲ ਕਰਨ ਤੋਂ ਬਾਅਦ ਇਹਨਾਂ ਨੇ ਉੱਥੇ ਬੋਡੀ ਉੱਥੇ ਹੀ ਦੱਬਤੀ ਸੀਗੀ ਤੇ ਕੱਲ੍ਹ ਰਾਤ ਨੂੰ ਅਸੀਂ ਬੋਡੀ ਉੱਥੋਂ ਕੱਢੀ ਤੇ ਇਹਨਾਂ ਵਿੱਚੋਂ ਅਸੀਂ ਦੋ ਵਿਅਕਤੀਆਂ ਦੀ, ਸ਼ੁਭਮ ਸ਼ੁਭੀ ਤੇ ਟੋਨੀ ਮਾਣਕਪੁਰ ਦੀ ਅਰੈਸਟ ਪਾ ਲਈ।
ਸਰ, ਇਹ ਕਤਲ ਕਿਉਂ ਕੀਤਾ ਗਿਆ?
ਕਤਲ ਇਹਨਾਂ ਦੀ ਆਪਸੀ ਪੁਰਾਣੀ ਰੰਜਿਸ਼ ਸੀ।
ਕਿੰਨੇ ਵਿਅਕਤੀ ਸੀਗੇ ਜਿਨ੍ਹਾਂ ਨੇ ਕਤਲ ਕੀਤਾ ਸੀ?
ਕਾਰਨ ਕੀ ਹੈ ਸਰ?
ਹਾਂਜੀ।
ਕਿੰਨੇ ਵਿਅਕਤੀ ਸੀ ਜਿਨ੍ਹਾਂ ਨੇ ਕਤਲ ਕੀਤਾ?
ਚਾਰ।
ਸਰ ਜੀ, ਕੀ ਅੰਡਰ ਸੈਕਸ਼ਨ ਲਾਈ ਹੈਗੀ ਇਹਨਾਂ ਨੇ?
ਅੰਡਰ ਸੈਕਸ਼ਨ 103 ਜੀਵਨ 1 ਤੇ 3 ਜੀਵਨ 5 ਤੇ 238 BNS, ਜੋ IPC ਪੁਰਾਣੇ ਲਾਅ ਮੁਤਾਬਕ 302, 34 ਤੇ 201 IPC ਹੁੰਦੀ ਹੈ।
ਸਰ ਜੀ, ਅੱਜ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਸੀ, ਰਿਮਾਂਡ ਕਿੰਨੇ ਦਿਨ ਦਾ ਮਿਲਿਆ?
5 ਦਿਨ ਦਾ ਰਿਮਾਂਡ ਮਿਲਿਆ ਜੀ, 1 ਅਗਸਤ ਤੱਕ।
ਸਰ ਜੀ, ਇੰਨੇ ਜਿਹੜੇ ਨੌਜਵਾਨ ਹੈਗੇ ਆ, ਇੰਨੇ ਬੇਪਰਵਾਹ ਕਿਉਂ ਹੋ ਗਏ? ਇਹਨੂੰ ਕਾਨੂੰਨ ਦਾ ਡਰ ਨਹੀਂ ਲੱਗਦਾ ਹੈਗਾ?
ਇਹਨਾਂ ਲਈ ਦੇਖੋ ਜੀ, ਇਹ ਸ਼ਰਾਬ ਦੇ ਨਸ਼ੇ ਦੇ ਵਿੱਚ ਸੀਗੇ ਕੁਛ, ਇਹਨਾਂ ਦੀ ਬਹਿਸ ਬਸਾਈ ਹੋਈ ਸੀ ਕੁਛ, ਇਹਨਾਂ ਦੇ ਮਨ ਦੇ ਵਿੱਚ ਪੁਰਾਣੀ ਕੋਈ ਆਪਸੀ ਖਾਰ ਹੋਣੀ ਹੈ, ਜਿਸ ਕਰਕੇ under the influence of alcohol ਇਹਨਾਂ ਤੋਂ ਇਹ ਅੰਜਾਮ ਦਿੱਤਾ ਗਿਆ ਇਸ ਘਟਨਾ ਨੂੰ।
ਤੇ ਸਰ, ਇਹ 'ਚ ਕਿੰਨੇ ਵਿਅਕਤੀ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ?
ਦੋ ਗ੍ਰਿਫਤਾਰ ਕੀਤੇ ਜਾ ਚੁੱਕੇ ਆ। ਵਿਦਇਨ 24 ਆਵਰਸ ਅਸੀਂ FIR register ਕਰਕੇ ਦੋ ਬੰਦੇ ਗ੍ਰਿਫਤਾਰ ਕਰ ਲਏ ਆ।
ਤੇ
ਕੋਈ ਇਹਨਾਂ ਦੀ ਕੋਈ ਬੈਕਗ੍ਰਾਉਂਡ, ਕੋਈ ਕ੍ਰਿਮੀਨਲ ਪਹਿਲੇ?
ਇਹਨਾਂ ਚੋਂ ਇੱਕ ਤੇ ਚੋਰੀ ਦਾ ਮੁਕੱਦਮਾ ਦਰਜ ਹੈ ਜਿਹੜਾ ਕਰਨ ਹੈ, ਬਾਕੀਆਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹਾਲੇ, ਤੇ ਜਿਹਦੀ ਡੈਥ ਹੋਈ ਹੈ ਉਹਦੇ ਤੇ NDPS ਦੇ ਮੁਕੱਦਮੇ ਸੀ।